पहले पिता कटाया, अब बेटे कटाऊंगा, नानक का बाग खून जिगर से खिलाऊंगा। ਪਹਿਲਾਂ ਮੈਂ ਆਪਣਾ ਪਿਤਾ ਕਟਾਇਆ, ਆ ਹਿੰਦੁਸਤਾਨੀਆਂ ਦੀ ਲਾਜ ਰੱਖੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਇਹ ਤਿਲਕ ਜੰਜੂ ਦਾ ਰਖਵਾਲਾ ਬਣ ਕੇ ਪਹਿਲਾਂ ਪਿਤਾ ਕਟਾਇਆ, ਹੁਣ ਬੇਟੇ ਵੀ ਕਟਾਊਂਗਾ, ਹੁਣ ਮੈਂ ਆਪਣੇ ਪੁੱਤਰ ਸ਼ਹੀਦ ਕਰਾਉਣੇ ਨੇ। ਨਾਨਕ ਕਾ ਬਾਗ ਖੂਨੇ ਜਿਗਰ ਸੇ ਖਿਲਾਊਂਗਾ। ਇਹ ਨਾਨਕ ਦਾ ਜਿਹੜਾ ਸਿੱਖੀ ਦਾ ਪੰਥ ਦਾ ਬਾਗ ਹੈ ਨਾ, ਇਹ ਮੈਂ ਆਪਣੇ ਜਿਗਰ ਦਾ ਖੂਨ ਪਾ ਕੇ ਇਹਨੂੰ ਹਰਾ ਕਰਾਂਗਾ, ਇਹਨੂੰ ਅਮਰ ਕਰ ਦੇਵਾਂਗਾ ਤੇ ਇਹ ਦੁਨੀਆ ਤੇ ਅਮਰ ਅਟਲ ਹੋ ਕੇ ਗੁਰੂ ਨਾਨਕ ਦੀ ਬੰਦਗੀ, ਪਰਮੇਸ਼ਰ ਦੀ ਭਾਉ ਭਗਤੀ ਤੇ ਸ਼ਹਾਦਤ ਦੀਆਂ ਮਹਿਕਾਂ ਵੰਡੇਗਾ। ਤੇ ਆਓ ਹੁਣ ਚਮਕੌਰ ਸਾਹਿਬ ਚ ਪੜਾਅ ਜਦੋਂ ਹੋ ਗਿਆ, ਫਿਰ ਆਪਾਂ ਵਿਸ਼ਰਾਮ ਦਿੰਨੇ ਆ। ਅਜੇ ਚਾਲੇ ਚਾ ਪਹਿਰਾ। ਜੇ ਕਹਿ ਕੇ ਫਿਰ ਹਜੂਰ ਤੋਂ ਚਮਕੌਰ ਚੱਲਦੀ ਏ, ਹਾਲਤ ਪੇ ਆਪਣੀ ਕੁਛ ਨਾ ਕੀਆ ਗੌਰ ਚੱਲਦੀ ਏ। ਸਰਸਾ ਦੇ ਕਿਨਾਰੇ ਤੋਂ ਆ ਸਾਰੀਆਂ ਗੱਲਾਂ ਕਰਕੇ, ਸਿੰਘਾਂ ਨੂੰ ਬਚਨ ਸੁਣਾ ਕੇ ਕਹਿੰਦੇ ਹੱਲਾ ਕਰੋ, ਹੁਣ ਚਮਕੌਰ ਪਹੁੰਚੋ। ਜੇ ਕਹਿ ਕੇ ਫਿਰ ਹਜੂਰ ਤੋਂ ਚਮਕੌਰ ਚੱਲਦੀ ਹੈ, ਫਿਰ ਇੱਧਰ ਚਮਕੌਰ ਸਾਹਿਬ ਨੂੰ ਹੱਲਾ ਕਰਤਾ। ਨਦੀ 'ਚ ਘੋੜੇ ਵਾੜਦੇ, ਜਿਹੜੇ ਕੋਈ ਮੇਰੇ ਵਰਗਾ ਢਿੱਲਾ ਮੱਠਾ ਸੀ ਉਹ ਵੀ ਸਾਂਭਤਾ ਨਦੀ 'ਚ, ਵੀ ਐਵੇਂ ਕਿੱਥੇ ਮੁਗਲਾਂ ਨਾਲ ਲੜਦਾ ਫਿਰੇਗਾ। ਸਾਹਿਬ ਕਹਿੰਦੇ ਇਹਨਾਂ ਨੂੰ ਇਤਿਹਾਸੀ ਬਣਾ ਦਿਓ, ਅਮਰ ਕਰ ਦਿਓ। ਸਾਰੇ ਹੀ ਜਵਾਬ ਦੀ ਖਵਾਜੇ ਦੀ ਭੇਟ ਕਰਦੇ। ਕੋਈ ਜ਼ਖਮੀ ਸੀ, ਕੋਈ ਫੱਟੜ ਸੀ, ਤੇ ਉਹਨਾਂ ਨੇ ਹਾਏ ਥੋੜੀ ਕਿਹਾ, ਹੁਣ ਵਾਹਿਗੁਰੂ ਵਾਹਿਗੁਰੂ ਕਰਦੇ ਵਿੱਚੇ ਹੀ ਸਮਾ ਗਏ। ਪਤਾ ਨਹੀਂ ਕੀ ਕੁਛ ਜਲ ਪ੍ਰਵਾਹ ਹੀ ਕਰਤਾ ਬਾਦਸ਼ਾਹ। ਤੇ ਪਾਰ ਕੱਢੇ ਚਾਲੀ, ਦੋ ਸਾਹਿਬਜ਼ਾਦੇ ਕਲਗੀਧਰ ਸਿੰਘ ਸਾਹਿਬ। ਕਹਿੰਦੇ ਇਹ ਕਹਿ ਕੇ ਹਜੂਰ ਤੋਂ ਚਮਕੌਰ ਚੱਲਦੀ ਏ, ਫਿਰ ਚਮਕੌਰ ਸਾਹਿਬ ਨੂੰ ਚਾਲਾ ਪਾਤਾ। ਹਾਲਤ ਪੇ ਆਪਣੀ ਕੁਛ ਨਾ ਕੀਆ ਗੌਰ ਚੱਲਦੀ ਏ, ਆਪਣੀ ਨਹੀਂ ਕੋਈ ਸੋਚੀ ਵਿਚਾਰੀ, ਬਸ ਸਿੰਘਾਂ ਦਾ ਫਿਕਰ ਹੈ, ਪੰਥ ਦਾ ਜਿਹੜਾ ਪਾਤਸ਼ਾਹ ਵੱਡਾ ਪੱਖ ਹੈ ਜਿਹੜਾ ਲੈ ਕੇ ਅੱਗੇ ਵਧ ਰਹੇ ਨੇ। ਕਹਿੰਦੇ ਫਤਿਹ ਹੋਵੇਗੀ ਮੇਰੇ ਖਾਲਸੇ। ਕਰਤਾਰ ਕੇ ਧਿਆਨ ਮੇ ਫਿਲ ਫੌਰ ਚਲਦੀ ਏ, ਰਾਜੀ ਹੁਏ ਰਜਾ ਪੇ ਬਹੁਰ ਤੌਰ ਤਲਦੀ ਏ। ਧਿਆਨ ਕਰਤਾਰ ਦੇ ਵਿੱਚ ਹੈ, ਫਿਲ ਫੌਰ ਚੱਲਦੀ ਏ, ਫੌਰਨ ਤਤਕਾਲ ਚਾਲਾ ਪਾ ਦਿੱਤਾ, ਨਦੀ 'ਚ ਘੋੜੇ ਵਾੜ ਦਿੱਤੇ। ਰਾਜੀ ਹੁਏ ਰਜਾ ਪੇ, ਕਹਿੰਦੇ ਕਰਤਾਰ ਅਕਾਲ ਪੁਰਖ ਮੈਂ ਤੇਰੀ ਰਜਾ 'ਚ ਰਾਜੀ ਹਾਂ, ਮੈਨੂੰ ਆਪਣੇ ਹੁਕਮ ਤੇ ਭਾਣੇ 'ਚ ਰਾਜੀ ਰੱਖ।
ਬਹਿਰ ਤੌਰ ਚੱਲਦੀ ਏ ਤਾਂ ਹਰ ਤਰ੍ਹਾਂ ਨਾਲ ਸਤਿਗੁਰਾਂ ਨੇ ਸਿੰਘਾਂ ਨੂੰ ਬੁਲੰਦੀ ਦਿੱਤੀ ਤੇ ਨਦੀ 'ਚ ਘੋੜਾ ਠੱਲ ਦਿੱਤਾ। ਜੋ ਕੁਛ ਵਹਾਂ ਪੇ ਗੁਜ਼ਰੀ ਜੇ ਲਿਖਣਾ ਮੁਹਾਲ ਹੈ, ਜੇ ਮਰਸੀ ਸੁਨਾਨਾ ਤੁਮੇ ਅਗਲੇ ਸਾਲ ਹੈ। ਆ ਜਦੋਂ ਲਿਖਿਆ ਨਾ ਜੋਗੀ ਨੇ, ਉਦੋਂ ਸਰਸਾ ਦੇ ਕਿਨਾਰੇ ਬੈਠਾ ਰੋਈ ਜਾਂਦਾ ਸੀ। ਕਹਿੰਦਾ ਅਗਲੇ ਸਾਲ ਸੁਣਾਉਂਗਾ ਜਦੋਂ ਮੇਰੀ ਇਹ ਲਿਖਤ ਪੂਰੀ ਹੋ ਗਈ। ਜੋ ਕੁਛ ਵਹਾਂ ਪੇ ਗੁਜ਼ਰੀ, ਕਹਿੰਦਾ ਸਿੰਘੋ ਸੰਗਤ ਜੀ, ਜਿਹੜਾ ਨਜ਼ਾਰਾ ਉੱਥੇ ਬਣਿਆ ਨਾ, ਜੇ ਲਿਖਣਾ ਮੁਹਾਲ ਹੈ, ਕਲਮ ਹੀ ਚੱਲਣੋਂ ਹਟ ਗਈ, ਰੋਣ ਲੱਗ ਗਿਆ। ਕਹਿੰਦਾ ਕੀ ਲਿਖਾਂ ਮੈਂ, ਨਹੀਂ ਲਿਖਿਆ ਜਾਂਦਾ ਮੇਰੇ ਤੋਂ। ਕਈ ਦਿਨ ਨਦੀ ਤੇ ਬੈਠਾ ਰੋਂਦਾ ਰਿਹਾ ਸਰਸਾ ਤੇ। ਇਹ ਉਹ ਜੋਗੀ ਅੱਲਾ ਯਾਰ ਹੈ, ਹਕੀਮ ਸੀਗਾ ਬੜਾ ਪੁਰਾਣਾ। ਕਹਿੰਦਾ ਹੁਣ ਲਿਖਿਆ ਨਹੀਂ ਜਾਂਦਾ, ਰੋਣ ਲੱਗ ਗਿਆ। ਜੇ ਮਰਸੀ ਸੁਣਾਨਾ ਤੁਮੇ ਅਗਲੇ ਸਾਲ ਹੈ, ਕਹਿੰਦਾ ਅਜੇ ਨਹੀਂ ਇਹ ਪੂਰੀ ਹੋਣੀ, ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਇਮੋਸ਼ਨਲ ਕਵਿਤਾ ਹੈ। ਕਹਿੰਦਾ ਜਦੋਂ ਪੂਰੀ ਹੋ ਗਈ ਅਗਲੇ ਸਾਲ ਤੁਹਾਨੂੰ ਸੁਣਾਵਾਂਗਾ। ਹੈ ਜ਼ਿੰਦਗੀ ਤੋਂ ਅਗਲੇ ਬਰਸ ਲਿਖ ਕੇ ਲਾਉਂਗਾ, ਅਰਸ਼ਦ ਸੇ ਬੜ੍ਹ ਕੇ ਮਰਸੀ ਸਭ ਕੋ ਸੁਨਾਊਂਗਾ। ਸਤਿਗੁਰ ਕੇ ਗਮ ਮੇ ਰੋਊਂਗਾ, ਤੁਮਕੋ ਰੁਲਾਊਂਗਾ, ਦਰਬਾਰ ਨਾਨਕੀ ਸੇ ਸਿਲ ਇਸਕਾ ਪਾਊਂਗਾ। ਕਹਿੰਦਾ ਜੇ ਮੇਰੀ ਜ਼ਿੰਦਗੀ ਦੀ ਤਾਰ ਨਾ ਟੁੱਟੀ, ਉਹ ਹਰੇਕ ਸਾਲ ਆਉਂਦਾ ਸੀ ਯਾਤਰਾ ਕਰਨ ਤੇ ਖੋਜ ਹੀ ਕਰਦਾ ਕਿੱਥੇ ਮਹਾਰਾਜ ਨੇ ਕੀ ਕਰਿਆ। ਸਾਰੇ ਸਥਾਨਾਂ ਤੇ ਜਾ ਕੇ ਉਹਨੇ ਫਿਰ ਇਤਿਹਾਸ ਦੀ ਗੌਰ ਕਰਨੀ, ਉੱਥੇ ਰਹਿਣ ਵਾਲੇ ਲੋਕਾਂ ਤੋਂ ਪੁੱਛਣਾ, ਪੁਰਾਣੇ ਤੋਂ ਪੁਰਾਣੇ ਬਜ਼ੁਰਗਾਂ ਨੂੰ ਮਿਲਣਾ, ਦੱਸੋ ਭਾਈ ਕੀ ਹੋਇਆ ਸੀ। ਜਿਨ੍ਹਾਂ ਨੇ ਉਹ ਹਾਲ ਅੱਖੀਂ ਵੇਖਿਆ ਉਹਨਾਂ ਤੋਂ ਲਿਖਿਆ ਉਹਨੇ ਜੋਗੀ ਨੇ। ਤੇ ਹੁਣ ਇੱਥੇ ਉਹਦਾ ਰੁਕ ਗਿਆ, ਅੱਗੇ ਲਿਖਿਆ ਨਹੀਂ ਗਿਆ। ਕਹਿੰਦਾ ਹੈ ਜ਼ਿੰਦਗੀ ਤੋਂ ਅਗਲੇ ਬਰਸ ਲਿਖ ਕੇ ਲਾਉਂਗਾ। ਕਹਿੰਦਾ ਜੇ ਜ਼ਿੰਦਗੀ ਰਹੀ ਨਾ, ਵਾਅਦਾ ਕਰਦਾ ਅਗਲੇ ਸਾਲ ਤੁਹਾਨੂੰ ਇਹ ਮੈਂ ਸੁਣਾਉਂਗਾ। ਅਰਸ਼ਦ ਸੇ ਬੜ੍ਹ ਕੇ ਮਰਸੀ ਸਭ ਕੋ ਸੁਣਾਊਂਗਾ। ਕਹਿੰਦਾ ਨਾ ਇਹ ਕਿਸੇ ਖਾਸ ਵਿਅਕਤੀ ਵੱਲ ਇਸ਼ਾਰਾ ਹੈ। ਅਰਸ਼ਦ ਵੈਸੇ ਨੇਕ ਆਦਮੀ ਨੂੰ ਕਹਿੰਦੇ ਆ, ਪਰ ਉਹਦਾ ਕੋਈ ਨਜ਼ਦੀਕੀ ਬੰਦਾ। ਕਹਿੰਦਾ ਉਹਦੇ ਨਾਲ ਮਿਲ ਕੇ ਮੈਂ ਕਵਿਤਾ ਪੂਰੀ ਕਰਕੇ ਸਭ ਦੇ ਰੂਬਰੂ ਕਰਾਂਗਾ, ਸਭ ਤੁਹਾਡੀ ਸਭਾ 'ਚ ਰੱਖਾਂਗਾ। ਸਤਿਗੁਰ ਕੇ ਗਮ ਮੈਂ ਰੋਊਂਗਾ, ਤੁਮਕੋ ਰੁਲਾਊਂਗਾ, ਦਰਬਾਰ ਨਾਨਕੀ ਸੇ ਮਿਲ ਕੇ ਇਸਕਾ ਪਾਊਂਗਾ। ਕਹਿੰਦਾ ਮੈਂ ਸਤਿਗੁਰੂ ਦੇ ਗਮ 'ਚ ਰੋਂਦਾ ਹਾਂ ਤੇ ਮੇਰੀ ਕਵਿਤਾ ਸੁਣਨ ਵਾਲੇ ਵੀ ਰੋਣਗੇ। ਦਰਬਾਰ ਨਾਨਕੀ ਸੇ ਸਿਲ ਇਸਕਾ ਪਾਊਂਗਾ। ਸਿਲ ਹੁੰਦੀ ਆ ਬਦਲਾ। ਕਹਿੰਦਾ ਮੈਂ ਨਾਨਕ ਦੇ ਦਰਬਾਰ ਚੋਂ ਮੇਰੀ ਇਹ ਕਵਿਤਾ ਅਮਰ ਹੋ ਜਾਏਗੀ ਤੇ ਮੈਨੂੰ ਵੀ ਅਮਰ ਕਰ ਦੇਵੇਗੀ। ਜੋਰਾਵਰ ਔਰ ਫਤਿਹ ਕਾ ਇਸ ਦਮ ਬਿਆਂ ਸੁਨੋ, ਪਹੁੰਚੇ ਵਿਛੜ ਕੇ ਹਾਏ ਕਹਾਂ ਸੇ ਕਹਾਂ ਸੁਨੋ।
ਕਹਿੰਦਾ ਨਾ, ਥੋੜਾ ਜਿਹਾ ਹੁਣ ਮੈਂ ਛੋਟੇ ਬਾਬਿਆਂ ਬਾਰੇ ਦੱਸ ਦਿਆਂ, ਫਿਰ ਚਮਕੌਰ ਦਾ ਹਾਲ ਦੱਸਾਂਗਾ। जब रन अजीत जीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, माता कभी पिता कभी भाई मनाएंगे। ਜੋਰਾਵਰ ਸਿੰਘ ਬਾਬੇ ਫਤਿਹ ਸਿੰਘ ਨੂੰ ਕਹਿ ਰਿਹਾ, ਕਹਿੰਦਾ ਫਤਿਹ ਸਿਆਂ, ਜਦੋਂ ਜੰਗ ਫਤਿਹ ਕਰਕੇ ਆ ਜਾਣਗੇ ਨਾ ਪਿਤਾ ਜੀ ਹੁਣੀ, ਬਾਬਾ ਅਜੀਤ ਸਿੰਘ ਹੁਣੀ ਵੱਡੇ ਭਰਾ, ਮੈਂ ਨਹੀਂ ਬੁਲਾਉਣਾ ਉਹਨਾਂ ਨੂੰ। करके गिला हर एक से हम रूठ जाएंगे, ਮੈਂ ਨਹੀਂ ਬੋਲਣਾ ਕਿਸੇ ਨਾਲ, ਮੈਂ ਰੁੱਸ ਜਾਵਾਂਗਾ ਉਹਨਾਂ ਨੂੰ। माता कभी पिता कभी भाई मनाएंगे। ਤੇ ਫਿਰ ਕਿਤੇ ਪਿਤਾ ਜੀ ਕਹਿਣਗੇ ਕਿ ਕੋਈ ਨਹੀਂ ਫਤਿਹ ਸਿਆਂ, ਮੰਨ ਜਾ। ਕਿਤੇ ਭਾਈ ਕਹਿਣਗੇ, ਜੁਝਾਰ ਸਿੰਘ ਮੈਨੂੰ ਕਹੇਗਾ, ਅਜੀਤ ਸਿੰਘ ਕਹੇਗਾ, ਤੇ ਕਿਤੇ ਮਾਤਾ ਕਹੇਗੀ, ਪਰ ਮੈਂ ਉਹਨਾਂ ਨਾਲ ਰੁੱਠ ਜਾਵਾਂਗਾ ਕਿ ਸਾਨੂੰ ਛੱਡ ਕੇ ਕਿਉਂ ਗਏ। हमको गले लगा के कहेंगे वो बार बार, मान जाओ लेकिन हम नहीं मानेंगे ਜੀਨਹਾਰ। ਕਹਿੰਦਾ ਜਦੋਂ ਘੁੱਟ ਘੁੱਟ ਕੇ ਗਲ ਨਾਲ ਲਾਉਣਗੇ ਨਾ ਵੀ ਉਹ ਮੰਨ ਜਾਓ, ਫੇਰ ਮੰਨੂਗਾ। मान जाओ लेकिन हम नहीं मानेंगे ਜੀਨਹਾਰ, ਬਿਲਕੁਲ ਵੀ ਮੈਂ ਰੁੱਸ ਗੁੱਸ ਉਹਨਾਂ ਨਾਲ ਰੋਸਾ ਕਰ ਲਿਆ ਜਦੋਂ ਆਉਣਗੇ। ਤੇ ਉਹ ਇੱਕ ਦੂਜੇ ਨਾਲ ਬਚਨ ਬਿਲਾਸ ਕਰ ਰਹੇ ਆ। इकरार लेंगे जब से भुलाना ना फिर कभी, बार दिगर बिछड़ के सताना ना फिर कभी, हमको अकेले छोड़ के जाना ना फिर कभी, कह देते हैं जो हमको रुलाना ना फिर कभी। ਫੇਰ ਮੈਂ ਤਾਂ ਮੰਨਾਂਗਾ ਪਹਿਲਾਂ ਉਹਨਾਂ ਤੋਂ ਇਕਰਾਰ ਕਰਾ ਕੇ ਕਿ ਭੁਲਾਣਾ ਨਾ ਫਿਰ ਕਭੀ, ਅੱਗੇ ਤੋਂ ਮੈਨੂੰ ਇਦਾਂ ਛੱਡ ਕੇ ਨਹੀਂ ਜਾਣਾ ਤੁਸੀਂ। ਬਾਰ ਦਿਗਰ ਵਿਛੜ ਕੇ, ਅਗਲੀ ਵਾਰ ਵਿਛੜੋਗੇ, ਸਤਾਨਾ ਨਾ ਫਿਰ ਕਭੀ, ਮੈਨੂੰ ਨਹੀਂ ਛੱਡ ਕੇ ਜਾਣਾ, ਨਾਲ ਲੈ ਕੇ ਜਾ। हमको अकेले छोड़ के जाना ना फिर कभी। ਮੈਂ ਕਹਾਂਗਾ ਜੇ ਅੱਗੇ ਨੂੰ ਜਾਣਾ ਹੋਇਆ ਨਾ, ਮੈਨੂੰ ਛੱਡ ਕੇ ਨਹੀਂ ਜਾਣਾ, ਨਾਲ ਹੀ ਲੈ ਜਾਓ। कह देते हैं जो हमको रुलाना ना फिर कभी। ਕਹੂੰਗਾ ਬਹੁਤ ਰੋਏ ਆ ਤੁਹਾਡੇ ਤੋਂ ਵਿਛੜ ਕੇ, ਤੇ ਫਿਰ ਕਦੇ ਸਾਨੂੰ ਇਹ ਨੌਬਤ ਨਾ ਆਵੇ।